ਕਿ ਭਗਵੰਤ ਮਾਨ ਨੂੰ ਆਪ ਦੀ ਪਾਰਟੀ ਜਾਂ ਉਹਨਾਂ ਦੇ ਵਰਕਰਾਂ ਤੇ ਭਰੋਸਾ ਹੀ ਨਹੀਂ ਰਹਿ ਗਿਆ। ਜਿਹੜੇ 13 ਪਾਰ ਦੀ ਗੱਲ ਕਰਦੇ ਆ, ਕੈਂਡੀਡੇਟ ਉਧਾਰੇ ਲਾਉਂਦੇ ਆ। 400 ਪਾਰ ਵਾਲਿਆਂ ਨੇ ਵੀ ਹਾਲੇ ਤੱਕ ਮੈਨੂੰ ਲੱਗਦਾ ਇੱਕ ਸੀਟ ਨਹੀਂ ਐਲਾਨੀ, ਹਾਲੇ ਵੀ ਇੱਕ ਰਹਿ ਗਈ ਹੈ ਸ਼ਾਇਦ ਉਹਨਾਂ ਦੀ। 400 ਪਾਰ ਵਾਲਿਆਂ ਨੂੰ ਵੀ ਨਹੀਂ ਲੱਭਦੇ ਤੇ 13 ਪਾਰ ਵਾਲਿਆਂ ਨੂੰ ਵੀ। ਰੋਜ਼ ਆਪ ਦੇ ਵਰਕਰਾਂ ਤੇ ਭਰੋਸਾ ਬੇਭਰੋਸਗੀ ਹੋ ਗਈ ਆ। ਕਦੇ ਇਸ ਪਾਰਟੀ ਤੋਂ, ਕਦੇ ਉਸ ਪਾਰਟੀ ਤੋਂ। ਜਿਹੜਾ ਕਹਿੰਦਾ ਸੀਗਾ ਕਿ ਖਹਿਰਾ ਸਾਹਿਬ ਕਿੰਨੀ ਪਾਰਟੀ ਬਦਲ ਗਏ ਆ, ਅੱਜ ਮਸਲ ਪਾਵਰ ਤੇ, ਮਨੀ ਪਾਵਰ ਤੇ ਲੋਕਾਂ ਨੂੰ ਕਿਸੇ ਨੂੰ ਅਹੁਦੇ ਦਾ, ਕਿਸੇ ਨੂੰ ਲਾਲਚ ਦਾ ਕੋਈ ਝਾਂਸਾ ਦੇ ਕੇ ਬੰਦੇ ਜੋੜ ਰਹੇ। ਮਗਰ ਵੋਟਾਂ ਕਿਹਨੇ ਪਾਉਣੀਆਂ? ਲੋਕ ਵੋਟਾਂ ਪਾਉਣੀਆਂ ਲੋਕਾਂ ਨੇ, ਮਜ਼ਬੂਤ ਇਰਾਦੇ ਵਾਲਿਆਂ ਨੇ। ਕਮਜ਼ੋਰਾਂ ਨੇ ਨਹੀਂ ਕਦੇ ਫੈਸਲਾ ਕਰਨਾ। ਕਮਜ਼ੋਰ ਸਰਕਾਰ ਦੇ ਉਲਟ ਨਹੀਂ ਲੜਦੇ, ਉਹ ਸਰਕਾਰ ਦੇ ਅੱਗੇ ਲੰਮੇ ਪੈਂਦੇ। ਇਸ ਲਈ ਲੋਕਾਂ ਨੇ ਮਨ ਬਣਾ ਲਿਆ ਕਿ 2.5 ਸਾਲ ਦਾ ਸੰਤਾਪ, ਇੱਕ ਵੀ ਗਰੰਟੀ, ਜਿਹੜੀਆਂ ਵਾਅਦੇ ਕੀਤੇ ਸਨ ਹਜ਼ਾਰ ਹਜ਼ਾਰ ਬੀਬੀਆਂ ਵਾਲੇ, ਮੁਲਾਜ਼ਮ ਵਾਲੇ, ਨੌਕਰੀ ਵਾਲੇ, ਐਮਐਸਪੀ ਵਾਲੇ, ਗਰਦੌਰੀਆਂ ਜਿਹੜੇ ਕਹਿੰਦੇ ਸਨ ਕਿ ਮੁਆਵਜ਼ਾ ਜੇ ਕੋਈ ਨੁਕਸਾਨ ਹੋਇਆ ਗਰਦੌਰੀ ਮਗਰੋਂ ਹੋਊ ਤੇ ਪੈਸੇ ਪਹਿਲਾਂ ਮਿਲਣਗੇ। ਇੰਡਸਟਰੀ ਨੂੰ ਜੋ ਵਾਅਦੇ ਸਨ, ਚਾਹੇ ਉਹ ਬਟਾਲੇ ਦੀ ਹੈ, ਚਾਹੇ ਉਹ ਪਠਾਨਕੋਟ ਦੀ ਹੈ, ਚਾਹੇ ਉਹ ਕੰਡਿਆਲੀ ਤਾਰ ਤੋਂ ਪਾਰ ਵਾਲੇ ਕਿਸਾਨ ਨੇ ਜਾਂ ਖੇਤ ਮਜ਼ਦੂਰ ਹੈ, ਕਰਜ਼ਾ ਮਾਫੀ ਹੋਈ ਨਹੀਂ, ਨੌਕਰੀ ਪੱਕੀ ਹੋਈ ਨਹੀਂ, ਲਾਅ ਐਂਡ ਆਰਡਰ ਕੋਲੈਪਸ ਹੈ। ਸਿੱਧੂ ਮੂਸੇਵਾਲਾ, ਨੰਗਲ ਅੰਬੀਆਂ ਦੇ ਬਰੌਡ ਡੇਲਾਈਟ ਮਰਡਰ, ਲਾਰੈਂਸ ਬਿਸ਼ਨੋਈ ਦੀ ਜੇਲ੍ਹਾਂ ਚੋਂ ਇੰਟਰਵਿਊ, ਔਰ ਹਰ ਮੈਟਰ 'ਚ ਹਾਈ ਕੋਰਟ ਨੇ ਹੋਮ ਮਿਨਿਸਟਰ ਦੀ ਖਿਚਾਈ ਕੀਤੀ। ਕਿ ਜੂਨ ਉਹ ਤਰੀਕ ਹੈ ਜਦੋਂ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੁੰਦਾ, ਕਈ ਸ਼ਹੀਦ ਹੁੰਦੇ ਆ, ਤੇ ਉਸ ਅਟੈਕ ਨੂੰ, ਇੰਦਰਾ ਗਾਂਧੀ ਨੂੰ ਜੇ ਪੰਜਾਬ ਦੀ ਧਰਤੀ 'ਚੋਂ ਕੋਈ ਸਵਾਗਤ ਕਰਦਾ ਤੇ ਸੰਤੋਖ ਸਿੰਘ ਰੰਧਾਵਾ ਜਾਂ ਕਾਂਗਰਸ ਪਾਰਟੀ ਕਰਦੀ ਹੈ। ਇਸ ਲਈ ਜੇ ਲੋਕਾਂ ਦੀ ਜ਼ਮੀਰ ਮੈਂ ਮੰਨਦਾ ਜਾਗਦੀ ਹੈ ਔਰ 1 ਤਰੀਕ ਨੂੰ ਜਾਗੂਗੀ, ਤੇ ਨਾ ਇੱਥੇ ਲੱਭਣਾ ਪੰਜਾ ਤੇ ਨਾ ਇੱਥੇ ਲੱਭਣਾ ਝਾੜੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਚੋਣ ਰੈਲੀ ਆਪਾਂ ਮੀਟਿੰਗ ਕਰਾਈ ਹੈ, ਜਿਸ 'ਚ ਸਾਡੇ ਮਾਝੇ ਦੇ ਜਰਨੈਲ ਬਿਕਰਮ ਸਿੰਘ ਜੀ ਮਜੀਠੀਆ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਡਾਕਟਰ ਦਲਜੀਤ ਸਿੰਘ ਚੀਮਾ ਦੇ ਸਮੂਹ ਹਲਕੇ ਦੀ ਜਿਹੜੀ ਕਰੀਮ ਹੀ ਧਾਰੀਵਾਲ ਬਲਾਕ ਦੀ ਸਪੈਸ਼ਲ ਇਹ ਰੈਲੀ ਸੀ, ਤਾਂ ਅਸੀਂ ਬਲਾਕ ਨੂੰ, ਹਲਕੇ ਨੂੰ ਤਿੰਨ ਬਲਾਕਾਂ 'ਚ ਵੰਡਿਆ, ਧਾਰੀਵਾਲ, ਕਾਦੀਆਂ ਤੇ ਕਾਹਨੂੰਵਾਨ। ਅੱਜ ਜਿਹੜੀ ਰੈਲੀ ਸੀ, ਮੀਟਿੰਗ ਸੀ, ਇਹ ਧਾਰੀਵਾਲ ਬਲਾਕ ਦੀ ਸੀ, ਜਿਹਦੇ ਵਿੱਚ ਬਹੁਤ ਵਧੀਆ ਗੈਦਰਿੰਗ ਹੋਈ। ਤੁਹਾਂ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਮਤਲਬ ਸਾਡੀ ਆਸ ਤੋਂ ਕਿਤੇ ਜ਼ਿਆਦਾ ਵੱਧ ਜਿਹੜੀ ਹੈ ਲੋਕਾਂ ਨੇ ਸਾਡਾ ਸਾਥ ਦਿੱਤਾ ਤੇ ਇਹ ਵਿਸ਼ਵਾਸ ਵੀ ਲੋਕਾਂ ਨੇ ਦਵਾਇਆ, ਇਸ ਗਰਮੀ ਦੇ ਵਿੱਚ ਆਣ ਕੇ ਬਹਿਣ ਦਾ ਇਹ ਗੱਲ ਦਾ ਯਕੀਨ ਦਵਾਇਆ ਕਿ ਜਿੰਨੇ ਵੀ ਸਾਡੇ ਕਾਦੀਆਂ ਹਲਕੇ ਦੇ ਵੋਟਰ ਨੇ, ਸਪੋਰਟਰ ਨੇ, 2022 ਨਾਲੋਂ ਵੱਧ ਵੱਧ ਜ਼ੋਰ ਲਾ ਕੇ ਵੋਟਾਂ ਜਿਹੜੀਆਂ ਤੱਕੜੀ ਨੂੰ ਪਾਉਣਗੇ ਤੇ ਚੀਮਾ ਸਾਹਿਬ ਨੂੰ ਕਾਮਯਾਬ।